ਹਾਂਜੀ, ਹੁਣੇ ਹੁਣੇ ਸਾਡਾ ਸਹਾਰਾ ਜਨ ਸੇਵਾ ਹੈਲਪਲਾਈਨ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤੇਤੀ ਤਿੰਨ ਸੌ ਤੇਤੀ ਤੇ ਕਾਲ ਆਈ ਸੀ ਕਿ ਬਠਿੰਡਾ ਜੀਟੀ ਰੋਡ ਪੁਖਰਾਜ ਸਿਨੇਮੇ ਵਾਲੀ ਗਲੀ ਦੇ ਵਿੱਚ ਕੋਈ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਦੋ ਮੋਟਰਸਾਈਕਲਾਂ ਦੀ ਟੱਕਰ ਹੋਈ ਪਈ ਸੀ ਕਿ ਜਿਹੜਾ ਕਿ ਜੋਮੈਟੋ ਬੁਆਏ ਗੰਭੀਰ ਜ਼ਖਮੀ ਹੋ ਗਿਆ ਤੇ ਉਹਦੀ ਇੱਕ ਲੱਤ ਵੀ ਫ੍ਰੈਕਚਰ ਆ। ਤੇ ਸੂਚਨਾ ਮਿਲਣ ਦੇ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਨੇ ਪਹੁੰਚ ਕੇ ਉਹਨੂੰ ਹਸਪਤਾਲ ਪਹੁੰਚਾਇਆ ਤੇ ਇਲਾਜ ਕਰਾਇਆ। ਨਾਮ ਉਹਦਾ ਰਜੀਵ ਕੁਮਾਰ ਆ, ਅਠਾਈ ਸਾਲ ਦੀ ਉਮਰ ਆ, ਦੀਪ ਸਿੰਘ ਨਗਰ ਵਾਲਾ ਰਹਿਣ ਵਾਲਾ ਗਾ। ਦੋ ਮੋਟਰਸਾਈਕਲਾਂ ਦੀ ਟੱਕਰ ਹੋਈ ਆ ਪੁਖਰਾਜ ਸਿਨੇਮੇ ਨਾਲ ਵਾਲੀ ਗਲੀ 'ਚ ਤੇ ਬਾਕੀ ਆ ਪੁਲਿਸ ਨੂੰ ਇਤਲਾਹ ਦਿੱਤੀ, ਬਾਕੀ ਪੁਲਿਸ ਆਪਣੀ ਬਣਦੀ ਕਾਰਵਾਈ ਕਰੂਗੀ। ਦੋ ਮੋਟਰਸਾਈਕਲਾਂ ਦੀ ਟੱਕਰ।